ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਤੁਹਾਨੂੰ ਇੱਕ ਉਲਟ ਗੰਗਾ ਵਹਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਮ ਖਾਸ ਕੀ ਹੈਗਾ ਕਿ ਮੋਹਾਲੀ ਦੇ ਵਿੱਚੋਂ ਲੋਕ ਮੋਹਾਲੀ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਜ਼ਮੀਨਾਂ ਵੇਚ ਕੇ ਪੰਜਾਬ ਦੇ ਵਿੱਚ ਖਰੀਦਦੇ ਨੇ। ਅਗਰ ਆਪਾਂ ਪੰਜਾਬ ਦੇ ਵਿੱਚ ਜ਼ਮੀਨਾਂ ਵੇਚੀਆਂ ਨੇ, ਲੇਕਿਨ ਆਪਾਂ ਮੋਹਾਲੀ ਕਿਸ ਤਰ੍ਹਾਂ ਦੀ ਜ਼ਮੀਨ ਖਰੀਦੀਏ ਜਿਹੜੀ ਕਿ ਆਪਣੇ ਲਈ ਪ੍ਰੋਫਿਟੇਬਲ ਹੋਵੇ। ਇਸੇ ਤਰ੍ਹਾਂ ਜਿਹੜੇ ਮੋਹਾਲੀ ਦੇ ਲਵੇ ਲਾਉਣੇ ਪਿੰਡਾਂ ਦੇ ਵਿੱਚੋਂ ਜ਼ਿਮੀਂਦਾਰਾਂ ਨੇ ਆਪਣੀ ਜ਼ਮੀਨ ਵੇਚੀ ਆ, ਅਗਰ ਉਹ ਵੀ ਉੱਥੇ ਹੀ ਜ਼ਮੀਨ ਖਰੀਦਣੀ ਚਾਹਣ ਤਾਂ ਕਿੱਥੇ ਜ਼ਮੀਨ ਖਰੀਦਣ? ਆਓ ਇਸ ਸਵਾਲ ਨੂੰ ਐਡਰੈਸ ਕਰਦੇ ਹਾਂ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਐਸੇ ਨੁਕਤੇ ਦੇ ਉੱਤੇ ਜਾਣਕਾਰੀ ਦੇਣ ਲੱਗਿਆ ਜਿਹੜੀ ਅਗਰ ਤੁਸੀਂ ਇਸ ਗੱਲ ਨੂੰ ਮਤਲਬ ਆਪਣੇ ਤੇ ਲਾਗੂ ਕਰ ਲਓਗੇ, ਯਾਨੀ ਜੇਕਰ ਤੁਸੀਂ ਆਪਣੇ ਲਈ ਇਸ ਤਰ੍ਹਾਂ ਦੀ ਜ਼ਮੀਨ ਮੋਹਾਲੀ ਦੇ ਨੇੜੇ ਖਰੀਦ ਲਓਗੇ ਜਿੱਥੇ ਮੈਂ ਤੁਹਾਨੂੰ ਦੱਸੂਗਾ, ਤਾਂ ਤੁਸੀਂ ਬਹੁਤ ਹੀ ਵਧੀਆ ਰਹੋਗੇ। ਹੁਣ ਮੈਂ ਤੁਹਾਨੂੰ ਦੱਸਦਾ ਦੋਸਤੋ, ਜੇ ਹੁਣ ਤੁਸੀਂ ਕਹੋਗੇ ਵੀ ਅਸੀਂ ਮਾਨਸਾ ਦੇ ਵਿੱਚ ਜ਼ਮੀਨ ਵੇਚੀ ਆ, ਅਸੀਂ ਤਾਂ ਹੁਸ਼ਿਆਰਪੁਰ ਦੇ ਜਾਂ ਕਿਤੇ ਹੋਰ ਸਸਤੇ ਏਰੀਏ ਦੇ ਵਿੱਚ ਜ਼ਮੀਨ ਵੇਚੀ ਆ, ਅਸੀਂ ਉੱਥੋਂ ਮਤਲਬ ਘੱਟ ਰੇਟ ਤੇ ਜ਼ਮੀਨ ਵੇਚੀ ਆ ਤੇ ਅਸੀਂ ਕਰੋੜਾਂ ਰੁਪਏ ਦੀ ਜਿਹੜੀ ਮਹਿੰਗੀ ਜ਼ਮੀਨ ਆ ਉਹ ਅਸੀਂ ਕਿਉਂ ਖਰੀਦੀਏ ਇੱਥੇ? ਇੱਥੇ ਸਾਨੂੰ ਖਰੀਦ ਕੇ ਕੀ ਲਾਭ ਹੈ? ਉੱਥੇ ਅਸੀਂ ਆਪਦਾ 50 ਏਕੜ ਵੇਚੇ ਨੇ ਤੇ ਇੱਥੇ ਅਸੀਂ ਆ ਕੇ 5-4 ਏਕੜ ਖਰੀਦੀਏ, ਇਹ ਤਾਂ ਕੋਈ ਸਿਆਣਪ ਵਾਲੀ ਗੱਲ ਨਹੀਂ। ਤੇ ਜਿਹੜੇ ਮੋਹਾਲੀ ਦੇ ਬੰਦੇ ਵੀ ਨੇ ਜਿਹੜੇ ਜ਼ਮੀਨ ਵੇਚ ਕੇ ਆਲੇ ਦੁਆਲੇ ਪੰਜਾਬ ਦੇ ਵਿੱਚ ਭੱਜਦੇ ਨੇ ਜ਼ਮੀਨਾਂ ਖਰੀਦਣ, ਉਹਨਾਂ ਲਈ ਵੀ ਮੈਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਤੁਸੀਂ ਉੱਥੇ ਦੀ ਬਜਾਏ ਅਗਰ ਮੋਹਾਲੀ ਦੇ ਨੇੜੇ ਜ਼ਮੀਨ ਲੈਂਦੇ ਹੋ ਤਾਂ ਤੁਸੀਂ ਕਿੰਨੇ ਫਾਇਦੇਮੰਦ ਰਹੋਗੇ। ਇਹਨੂੰ ਆਪਾਂ ਐਡਰੈਸ ਕਰਦੇ ਹਾਂ। ਦੇਖੋ ਦੋਸਤੋ, ਹਰ ਇੱਕ ਚੀਜ਼ ਦਾ ਇੱਕ ਆਪਣਾ ਜਿਹੜਾ ਤਰਕ ਨਾਲ ਤੇ ਆਪਾਂ ਕੀ ਕਹਿੰਦੇ ਹੁੰਦੇ ਆ, ਆਪਣਾ ਬਿਜ਼ਨਸ ਦੇ ਪੁਆਇੰਟ ਆਫ View ਤੋਂ ਆਪਾਂ ਨੂੰ ਸੋਚਣਾ ਚਾਹੀਦਾ, ਨਾ ਕਿ ਹਰ ਵਕਤ ਇੱਕੋ ਹੀ ਗੱਲ ਕਿ ਅਸੀਂ ਮਹਿੰਗੀ ਜ਼ਮੀਨ ਵੇਚੀ ਆ, ਸਸਤੀ ਖਰੀਦਣੀ ਆ, ਅਸੀਂ ਇੱਥੇ ਇੰਨੇ ਕਰੋੜ ਨੂੰ ਵੇਚੀ ਆ, ਅਸੀਂ ਜਾ ਕੇ ਘੱਟ ਰੇਟ ਤੇ ਜ਼ਮੀਨ ਖਰੀਦਣੀ ਆ। ਨਹੀਂ, ਇਹ ਬਿਲਕੁਲ ਤਰਕ ਆਪਣਾ ਗਲਤ ਹੈਗਾ। ਆਪਾਂ ਉੱਥੇ ਜ਼ਮੀਨ ਖਰੀਦਣੀ ਆ ਜਿੱਥੇ ਆਪਾਂ ਨੂੰ ਫਾਇਦਾ ਹੋਊਗਾ। ਹੁਣ ਅਗਰ ਦੋਸਤੋ ਤੁਸੀਂ ਮੋਹਾਲੀ ਦੇ ਵਿੱਚ ਜ਼ਮੀਨ ਵੇਚੀ ਆ, ਮੋਹਾਲੀ ਵਾਲਿਆਂ ਨੂੰ ਮੈਂ ਬਾਅਦ ਦੇ ਵਿੱਚ, ਜਾਂ ਚੱਲ ਮੈਂ ਮੋਹਾਲੀ ਵਾਲਿਆਂ ਨੂੰ ਪਹਿਲਾਂ ਦੱਸਦਾ, ਪੰਜਾਬ ਵਾਲਿਆਂ ਨੂੰ ਮੈਂ ਬਾਅਦ ਚ ਦੱਸੂਗਾ ਕਿ ਤੁਸੀਂ ਅਗਰ ਮੋਹਾਲੀ ਖਰੀਦਦੇ ਹੋ ਤਾਂ ਕੀ ਤੁਹਾਨੂੰ ਬੈਨੀਫਿਟ ਹੋਊਗਾ। ਦੋਸਤੋ, ਹੁਣ ਜਿਸ ਵਿਅਕਤੀ ਨੇ ਮੋਹਾਲੀ ਦੇ ਵਿੱਚ ਮੰਨ ਲਓ ਕਿ ਉਹਦਾ ਮਾਟਰਾਂ, ਸਿਓ ਜਾਂ ਬੜੀ ਜਾਂ ਇੱਧਰ ਤਕੀਪੁਰ ਕਹਿ ਲਓ, ਨਿਊ ਚੰਡੀਗੜ੍ਹ ਵਾਲੇ ਪਾਸੇ ਜਾਂ ਏਅਰਪੋਰਟ ਵਾਲੇ ਪਾਸੇ, ਇਹਨਾਂ ਅਨੇਕਾਂ ਪਿੰਡਾਂ ਦੇ ਵਿੱਚ ਅਗਰ ਤੁਹਾਡੀ ਜ਼ਮੀਨ ਵਿਕੀ ਹੈ ਜਾਂ ਤੁਹਾਡੀ ਜ਼ਮੀਨ ਐਕਵਾਇਰ ਹੋਈ ਹੈਗੀ, ਤੁਸੀਂ ਉੱਥੇ ਜ਼ਮੀਨ ਆਪਣੀ ਪੈਸੇ ਵੱਟ ਕੇ ਹੁਣ ਤੁਸੀਂ ਪੰਜਾਬ 'ਚ ਜ਼ਮੀਨ ਖਰੀਦਣ ਭੱਜਦੇ ਹੋ। ਇਹਦੀ ਬਜਾਏ ਅਗਰ ਤੁਸੀਂ ਸਪੋਜ਼ ਕਰ ਲਓ, ਮੰਨ ਲਓ ਕਿ ਤੁਸੀਂ ਆਪਣੇ ਪਿੰਡ ਦੇ, ਤੁਸੀਂ ਕੁਰੜੀ ਜ਼ਮੀਨ ਵੇਚੀ, ਮੰਨ ਲਓ ਤੁਸੀਂ ਕੁਰੜੀ ਜ਼ਮੀਨ ਤੁਸੀਂ ਵੇਚੀ ਜਾਂ ਤੁਸੀਂ ਸਿਓ ਜ਼ਮੀਨ ਵੇਚੀ, ਤੁਹਾਡੀ ਐਕਵਾਇਰ ਹੋ ਗਈ, ਚਾਹੇ ਤੁਸੀਂ ਵੇਚਤੀ, ਉਹਦੇ ਨਾਲ ਹੀ ਤੁਹਾਡੇ ਪਿੰਡ ਲੱਗ ਗਏ, ਕੁਰੜਾ ਲੱਗ ਗਿਆ, ਨਾਲ ਹੀ ਤੁਹਾਡਾ ਸੇਖਨ ਮਾਜਰਾ ਲੱਗ ਗਿਆ, ਇਹ ਪਿੰਡ ਨਾਲ ਨਾਲ ਮਤਲਬ ਅਗਲੇ ਪਿੰਡ ਆ ਗਏ, ਜਿੰਨੇ ਵੀ ਪਿੰਡ ਮਤਲਬ ਆਪਾਂ ਅਗਲੇ ਦੇਖਦੇ ਹਾਂ। ਅਗਰ ਤੁਸੀਂ ਉੱਥੇ ਜ਼ਮੀਨ ਖਰੀਦਦੇ ਹੋ ਦੋਸਤੋ, ਉੱਥੇ ਜ਼ਮੀਨ ਖਰੀਦਣ ਦਾ ਲਾਭ ਇਹ ਹੁੰਦਾ ਹੈਗਾ ਕਿ ਬਹੁਤ ਵਿੱਚ ਵਿਅਕਤੀ ਕਰਦੇ ਵੀ ਨੇ ਇਸੇ ਤਰ੍ਹਾਂ, ਮੈਨੂੰ ਪਤਾ ਇਸ ਚੀਜ਼ ਦਾ ਕਿ ਬਹੁਤ ਬੰਦੇ ਇਸ ਤਰ੍ਹਾਂ ਕਰਦੇ ਵੀ ਨੇ ਕਿ ਆਪਣੀ ਜਦੋਂ ਜ਼ਮੀਨ ਵਿਕ ਜਾਂਦੀ ਹੈ, ਆਪਦੇ ਗੁਆਂਢ ਵਾਲੇ ਪਿੰਡ ਦੇ ਵਿੱਚ ਜ਼ਮੀਨ ਖਰੀਦ ਲੈਂਦੇ ਨੇ, ਕੁਛ ਆਪਦਾ ਫਿਰ ਸ਼ੋਰੂਮ ਵਗੈਰਾ ਲੈ ਲੈਂਦੇ ਨੇ, ਉੱਥੇ ਜ਼ਮੀਨ ਲੈ ਲੈਂਦੇ ਨੇ। ਉਹਦਾ ਫਾਇਦਾ ਕੀ ਹੁੰਦਾ? ਹੁਣ ਮੰਨ ਲਓ ਉਹਨਾਂ ਨੇ ਸਿਓ ਜ਼ਮੀਨ ਵੇਚੀ, ਉਹਨਾਂ ਦੀ 15 ਕਰੋੜ ਨੂੰ ਜ਼ਮੀਨ ਵਿਕ ਗਈ ਏਕੜ। ਉਹ 15 ਕਰੋੜ ਨੂੰ ਤਾਂ ਵਿਕੀ ਕਿਉਂਕਿ ਉਹਨਾਂ ਦੀ ਐਕਵਾਇਰ ਹੋਈ ਉੱਥੇ, ਮਤਲਬ ਉਹ ਪ੍ਰੋਜੈਕਟ 'ਚ ਆ ਗਈ। ਹੁਣ ਅਗਲੇ ਪਿੰਡ ਜਿਹੜੇ ਕਿ ਪਹਿਲਾਂ ਐਕਵਾਇਰ ਨਹੀਂ ਹੋਏ ਹੈਗੇ, ਉੱਥੇ ਜਦੋਂ ਉਹ ਜ਼ਮੀਨ ਖਰੀਦ ਲੈਣਗੇ, ਉੱਥੇ ਰੇਟ ਮੰਨ ਲਓ ਹੁਣ ਤੁਸੀਂ ਅੱਜ ਤੋਂ 4 ਮਹੀਨੇ ਪਹਿਲਾਂ ਦੋਸਤੋ, ਮੈਂ ਜੇ ਤੁਹਾਨੂੰ ਗੱਲ ਕਰਾਂ, ਅੱਜ ਤੋਂ 4 ਮਹੀਨੇ ਪਹਿਲਾਂ ਸੇਖਨ ਮਾਜਰਾ, ਕੋਰੜਾ, ਇਹ ਜਿੰਨੇ ਨਾਲ ਵਾਲੇ ਪਿੰਡ ਨੇ, ਮਤਲਬ ਮੋਟੇ-ਮੋਟੇ ਮੇਰੇ ਯਾਦ ਰਹਿ ਜਾਂਦੇ ਨੇ, ਬਾਕੀ ਪਿੰਡ ਮਤਲਬ ਹੋਰ ਪਿੰਡ ਹੈਗੇ, ਉੱਥੇ ਜ਼ਮੀਨਾਂ ਦੇ ਰੇਟ ਜਿਹੜੇ ਸੀਗੇ ਬਹੁਤ ਘੱਟ ਰੇਟ ਸੀ, ਮੰਨ ਕੇ ਚੱਲੋ ਕੋਈ 3 ਕਰੋੜ ਦੇ ਲਵੇ ਲਾਉਣੇ ਰੇਟ ਸੀਗੇ। ਹੁਣ ਉਹਨਾਂ ਪਿੰਡਾਂ ਨੂੰ ਵੀ ਸਰਕਾਰ ਨੇ ਬਾਅਦ ਦੇ ਵਿੱਚ ਐਕਵਾਇਰ ਕਰਨਾ, ਚਾਹੇ ਤਾਂ ਸਰਕਾਰ ਆਪਣੇ ਪ੍ਰੋਜੈਕਟ 'ਚ ਉਹਨੂੰ ਲੈ ਲੈਂਦੀ ਆ ਨਾਲ ਲੱਗਦੀ ਜ਼ਮੀਨ ਨੂੰ, ਚਾਹੇ ਕੋਈ ਨਾ ਕੋਈ ਫਿਰ ਬਿਲਡਰ ਜਾਂ ਮਤਲਬ ਕੋਈ ਜਿਵੇਂ ਗਿਲਕੋ ਵਾਲਿਆਂ ਨੇ ਚੱਕੀਆਂ ਹੋਈਆਂ ਨੇ, ਹੋਰ ਅਨੇਕਾਂ ਕੰਪਨੀਆਂ ਨੇ, ਉਹ ਉੱਥੇ ਆਪਣਾ ਪ੍ਰੋਜੈਕਟ ਲਾ ਲੈਂਦੀਆਂ ਨੇ, ਕਿਉਂਕਿ ਉਹ ਮੋਹਾਲੀ ਦੇ ਨਾਲ ਲੱਗ ਗਏ ਪਿੰਡ ਔਰ ਮੋਹਾਲੀ ਦੇ ਪ੍ਰੋਜੈਕਟ ਜਿਹੜਾ ਗਵਰਨਮੈਂਟ ਨੇ ਕੱਟਿਆ ਸੀ ਉਹਦੇ ਨਾਲ ਲੱਗ ਗਿਆ ਇਹ। ਸਮਝੇ ਨਾ ਮੇਰੀ ਗੱਲ? ਉਹ ਜ਼ਮੀਨ ਜਿਹੜੀ ਜਿੱਦੇ ਪ੍ਰੋਜੈਕਟ ਦੇ ਵਿੱਚ ਫਿਰ ਆ ਜਾਂਦੀ ਆ, ਆਉਣੀ ਤਾਂ ਹੁੰਦੀ ਹੋਈ ਹੈਗੀ, ਮਤਲਬ ਉਹ ਸਾਲ 6 ਮਹੀਨੇ ਅਟਕ ਕੇ ਆ ਜਾਂਦੀ ਆ। ਆਹ ਜਿਹੜੇ ਮੈਂ ਪਿੰਡਾਂ ਦੇ ਤੁਹਾਨੂੰ ਨਾਂ ਲੈ ਰਿਹਾ, ਇਹ ਦੋਸਤੋ ਹੁਣ ਪਿੰਡ ਮਤਲਬ ਪ੍ਰੋਜੈਕਟ ਦੇ ਵਿੱਚ ਆਉਣ ਲੱਗ ਗਏ। ਇਹਨਾਂ ਦੀ ਅਨਾਉਂਸਮੈਂਟ ਹੀ ਹੋਈ ਆ, ਇਹਨਾਂ ਦੀ ਅਜੇ ਗੱਲ ਹੀ ਚੱਲੀ ਆ, ਉੱਥੇ ਰੇਟ ਦੁੱਗਣੇ ਵਾਂਗੂ ਹੋ ਗਏ। ਹੁਣ ਤੁਸੀਂ ਕਹੋਗੇ ਵੀ ਐਵੇਂ ਹੀ ਕਹੀ ਜਾਂਦਾ। ਤੁਸੀਂ ਕੋਈ ਵੀ ਅੱਜ ਕੁਰੜੇ, ਸੇਖਨ ਮਾਜਰੇ ਰੇਟ ਪੁੱਛ ਕੇ ਦੇਖੋ, ਜਿਹੜੇ 4 ਮਹੀਨੇ ਰੇਟ ਸੀਗੇ, ਜੇ ਉਹ ਤੋਂ ਦੁੱਗਣਾ ਰੇਟ ਨਾ ਹੋਵੇ ਤਾਂ ਮੈਨੂੰ ਤੁਸੀਂ ਸੰਧੂ ਨਾ ਕਿਹੋ, ਕਿਉਂਕਿ ਮੈਂ ਉੱਥੇ ਕੰਮ ਕਰਦਾਗਾ। ਇਹ ਮਤਲਬ ਇਕੱਲੇ ਇੱਕ ਇਹ ਉਦਾਹਰਨ ਹੈ ਤੁਹਾਨੂੰ ਮੈਂ ਦਿੱਤੀ। ਨਿਊ ਚੰਡੀਗੜ੍ਹ ਵਾਲੇ ਪਾਸੇ ਲੈ ਲਓ, ਉੱਥੇ ਵੀ ਜਿਹੜੇ ਮੰਨ ਲਓ ਤੁਸੀਂ ਆਪਣੇ ਇਕੋ 1, ਇਕੋ 2, ਇਕੋ 3, ਇਹ ਪ੍ਰੋਜੈਕਟਾਂ ਦੇ ਨਾਲ ਲੱਗਦੇ ਜਿਹੜੇ ਪਿੰਡਾਂ ਚੋਂ ਜ਼ਮੀਨਾਂ ਨੇ, ਕੁਝ ਲੋਕਾਂ ਨੇ ਲਈਆਂ ਵੀ ਨੇ, ਮੈਨੂੰ ਪਤਾ ਹੈ, ਉਹ ਕਿੰਨੇ ਵਧੀਆ ਰਹੇ। ਦੇਖੋ, ਆਪਣੇ ਜੇ 2 ਏਕੜ ਉਹਨਾਂ ਦੇ ਵਿੱਚ ਆਏ ਸੀਗੇ ਪ੍ਰੋਜੈਕਟ ਦੇ, ਉਹਨਾਂ ਨੇ 2 ਏਕੜ ਵੇਚ ਕੇ ਗਾਹਾਂ 2 ਜਾਂ 3 ਏਕੜ ਲੈ ਲਏ, ਘੱਟ ਰੇਟ ਤੇ ਲੈ ਲਏ। ਮਤਲਬ ਸਾਲ 2 ਸਾਲਾਂ ਬਾਅਦ ਉਹ ਦੁਬਾਰਾ ਫੇਰ ਉਹਨਾਂ ਦੇ ਉਵੇਂ ਜਿੱਕਰ ਮਹਿੰਗੇ ਹੋ ਗਏ। ਮਤਲਬ ਕਿੰਨੀ, ਅੱਛਾ ਦੋਸਤੋ, ਦੁੱਗਣੇ ਨਹੀਂ ਹੁੰਦੇ ਹੈਗੇ, ਕਈ ਵਾਰੀ ਕਈ ਕਈ ਗੁਣਾ ਹੋ ਜਾਂਦੇ ਨੇਗੇ। ਮਤਲਬ ਇੱਕੇ ਲਖਤ ਹੁਣ ਜਿਹੜੇ ਇਹਨਾਂ ਪਿੰਡਾਂ ਦੇ ਆਲੇ ਦੁਆਲੇ ਵਾਲੇ ਰੇਟ ਨੇ ਜਿਹੜੇ ਪ੍ਰੋਜੈਕਟਾਂ 'ਚ ਆ ਰਹੇ ਨੇ, ਇਹਨਾਂ ਦਾ ਪਤਾ ਹੀ ਨਹੀਂ ਕਿੱਥੇ ਜਾ ਕੇ, ਪਤਾ ਨਹੀਂ, ਮਤਲਬ ਇਹਨਾਂ ਦੇ ਬਰਾਬਰ ਦਾ ਹੀ ਹੋਣਾਗਾ। ਹੁਣ ਮੰਨ ਲਓ ਤੁਸੀਂ ਆਹ ਜਿਹੜਾ ਐਰੋਟ੍ਰੋਪੋਲਿਸ ਕੱਟਿਆਗਾ, ਜਿਹਦੇ 'ਚ ਮਟਰਾਂ, ਸਿਊ, ਕੁਰਡੀ, ਬੜੀ, ਇਹ ਸਾਰੇ ਪਿੰਡ ਆਏ ਨੇ। ਇਹਨਾਂ ਪਿੰਡਾਂ ਦਾ ਜਿਹੜਾ ਰੇਟ ਅੱਜ ਚੱਲ ਰਿਹਾਗਾ, ਕਿਉਂਕਿ ਇਹ ਇੱਕ ਸੈਕਟਰ ਬਣ ਗਿਆ, ਇਹਦੇ ਨਾਲ ਲੱਗਦਾ ਦੂਜਾ ਸੈਕਟਰ ਬਣ ਜੂ, ਸੇਮ ਰੇਟ ਹੋ ਜਾਣੇ ਨੇ। 2 ਸਾਲਾਂ ਨੂੰ ਹੋ ਜਾਣ, 3 ਨੂੰ ਹੋ ਜਾਣ, ਮਤਲਬ ਕਈ ਕਈ ਗੁਣਾ। ਹੁਣ ਇਸੇ ਤਰ੍ਹਾਂ ਦੋਸਤੋ ਜਿਹੜੇ ਪੰਜਾਬ ਵਾਲੇ ਨੇ, ਤੁਸੀਂ ਕਹੋਗੇ ਪੰਜਾਬ ਵਾਲੇ ਅਸੀਂ ਯਾਰ ਕਿਉਂ ਲਈਏ ਉੱਥੇ ਜ਼ਮੀਨ? ਦੇਖੋ ਦੋਸਤੋ, ਅੱਜ ਤੁਸੀਂ ਸਪੋਜ਼ ਕਰ ਲਓ ਕਿਸੇ ਸਸਤੇ ਏਰੀਏ ਦੇ ਵਿੱਚ ਜ਼ਮੀਨ ਵੇਚਤੀ 40 ਲੱਖ ਨੂੰ ਜਾਂ 35 ਲੱਖ ਨੂੰ ਏਕੜ ਦੇ ਹਿਸਾਬ ਨਾਲ। ਤੁਸੀਂ ਆਪਣੇ 20 ਏਕੜ ਵੇਚਤੇ, 20 ਏਕੜ ਵੇਚਤੇ ਤੁਸੀਂ 40 ਨੂੰ, 8 ਕਰੋੜ ਦੇ ਤੁਸੀਂ ਆਪਦੇ ਮਤਲਬ ਵੇਚਤੇ, ਠੀਕ ਹੈ ਜੀ। 8 ਕਰੋੜ ਦੇ ਵੇਚ ਕੇ ਜਿੱਥੇ ਤੁਸੀਂ ਹੁਣ ਗਾਹਾਂ ਜ਼ਮੀਨ ਲਵੋਗੇ, ਤੁਸੀਂ ਉੱਥੋਂ ਘੱਟ ਰੇਟ ਵਾਲੀ ਭਾਲਣ ਦੀ ਕੋਸ਼ਿਸ਼ ਕਰਦੇ ਹੋ, ਮਤਲਬ ਹੁਸ਼ਿਆਰਪੁਰ ਜਾਓਗੇ, ਗੜ੍ਹਸ਼ੰਕਰ ਜਾਓਗੇ, ਪੱਥਰ ਵਾਲੀ ਖਰੀਦੋਗੇ, ਉੱਚੀ ਨੀਵੀਂ ਖਰੀਦੋ। ਮੈਨੂੰ ਕਹਿੰਦੇ ਨੇ ਨਾ ਲੋਕ, ਸਸਤੀ ਲੈ ਦਿਓ ਜੀ, ਉੱਚੀ ਨੀਵੀਂ ਲੈ ਦਿਓ, ਸਮਾਰ ਲਾਂਗੇ। ਉਹ ਸਮਾਰੀ ਹੋਈ ਜ਼ਮੀਨ ਤੁਹਾਡੀ ਜਿਹੜੀ ਹੈਗੀ ਆ, ਬਹੁਤ ਸਮੇਂ ਬਾਅਦ ਕਿਤੇ ਜਾ ਕੇ ਥੋੜੀ ਮੋਟੀ ਵਧੇਗੀ, ਵੱਧ ਜੇਗੀ, ਚਲੋ ਡੇਢੀ ਹੋ ਜਾਏਗੀ। ਮੰਨ ਲਓ ਜਿਹੜੀ ਤੁਸੀਂ ਅੱਜ ਆਪਦੀ 40 ਨੂੰ ਵੇਚੀ ਆ, ਗਾਹਾਂ ਤੁਸੀਂ 30 ਨੂੰ ਖਰੀਦ ਲਈ ਜਾਂ 20 ਨੂੰ ਖਰੀਦ ਲਈ, 20 ਵਾਲੀ 30 ਨੂੰ ਹੋ ਜੂ, 30 ਵਾਲੀ 40 ਨੂੰ ਹੋ ਜੂਗੀ, ਔਰ ਕਈ ਸਾਲਾਂ ਬਾਅਦ ਹੋ। ਅਗਰ ਤੁਸੀਂ ਉਹੀ 8 ਕਰੋੜ ਦੀ ਜ਼ਮੀਨ ਜਾ ਕੇ ਮੋਹਾਲੀ ਦੇ ਨੇੜੇ ਉਸ ਜਗ੍ਹਾ ਤੇ ਲੈਂਦੇ ਹੋ ਜਿੱਥੇ ਜ਼ਮੀਨ ਜਾਂ ਤਾਂ ਐਕਵਾਇਰ ਹੋ ਚੁੱਕੀ ਆ ਜਾਂ ਕੋਈ ਪ੍ਰੋਜੈਕਟ ਕੱਟ ਚੁੱਕਿਆਗਾ, ਉਹਦੇ ਨਾਲ ਲੱਗਵੇਂ ਪਿੰਡ। ਤੁਸੀਂ ਕਹੋਗੇ ਨਾਲ ਲੱਗਵੇਂ ਪਿੰਡ ਕਿਹੜੇ ਨੇ? ਨਾਲ ਲੱਗਵੇਂ ਪਿੰਡ ਸਾਨੂੰ ਪਤਾ ਦੋਸਤੋ ਕਿਹੜੇ ਪਿੰਡ ਨੇ। ਇੱਧਰ ਚੁੰਨੀ ਮਸਲੀ ਤੱਕ ਹੁਣ ਜਿਹੜਾ ਏਅਰਪੋਰਟ ਰੋਡ ਹੈ, ਜਿਹੜਾ ਏਅਰਪੋਰਟ ਰੋਡ ਦੇ ਉੱਪਰ ਹੀ ਮੇਰਾ ਉੱਥੇ ਹੀ ਦਫ਼ਤਰ ਹੈ। ਏਅਰਪੋਰਟ ਰੋਡ ਗਾਹਾਂ ਅੱਗੇ ਵਧ ਗਿਆ, ਇਹ ਹੈਗੀ ਆ ਭਾਰਤਮਾਲਾ ਰੋਡ, ਗਾਹਾਂ ਜਾ ਕੇ ਦੋ ਹਿੱਸਿਆਂ 'ਚ ਵੰਡੀ ਜਾਂਦੀ ਆ। ਇਹ ਜਿੱਥੋਂ ਦੀ ਭਾਰਤਮਾਲਾ ਰੋਡ ਲੰਘ ਗਈ, ਇਹਦੇ ਅੰਦਰਲਾ ਮੋਹਾਲੀ ਵਾਲਾ ਜਿੰਨੇ ਪਿੰਡ ਨੇ, ਇਹ ਸਾਰੇ ਪ੍ਰੋਜੈਕਟਾਂ ਦੇ ਨਾਲ ਲੱਗ ਗਏ। ਇਹਨਾਂ ਦੇ ਰੇਟ ਵੀ ਜੇ ਮੈਂ ਤੁਹਾਨੂੰ ਗਿਣਾਉਣ ਲੱਗਾ ਦੋਸਤੋ, ਅੱਜ ਤੋਂ 6 ਮਹੀਨਿਆਂ ਦੇ ਅੰਦਰ ਅੰਦਰ ਕਿੰਨੇ ਰੇਟ ਵਧੇ ਨੇ, ਸੋਚ ਤੋਂ ਪਰੇ। ਔਰ ਜਦੋਂ ਹੁਣ ਆਹ ਮਾੜਾ ਜਿਹਾ ਸਟੇਬਲ ਹੋ ਕੇ ਕੰਮ ਚੱਲੇਗਾ, ਇਹ ਮੈਂ ਤੁਹਾਨੂੰ ਅੱਜ ਦੀ ਗੱਲ ਦੱਸਦਾ, ਹੁਣ ਹੜ੍ਹਾਂ ਤੋਂ ਜਦੋਂ ਮਤਲਬ ਨਿਜਾਤ ਮਿਲੇਗੀ, ਪੰਜਾਬ ਸਹੀ ਆਪਣੀ ਚਾਲ ਤੇ ਆਵੇਗਾ, ਕਿਉਂਕਿ ਪਹਿਲਾਂ ਆਪਾਂ ਨੂੰ ਇਹਨਾਂ ਦੀ ਐਕਵਾਇਰ ਵਾਲੀ ਨੀਤੀ ਨੇ ਮਾਰ ਲਿਆ, ਹੁਣ ਆਹ ਹੜ੍ਹਾਂ ਨੇ ਮਾਰ ਲਿਆ। ਇਹ 6 ਮਹੀਨੇ ਤਾਂ ਆਪਣੇ ਇਹਨਾਂ ਨੇ ਪੱਟੀ ਮੇਸ ਕਰਤੇ ਸਰਕਾਰ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ। ਆਪਾਂ ਮਤਲਬ ਕੁਦਰਤ ਦੀ ਮਾਰ ਘੱਟ ਪਈ ਆ, ਇਹ ਜਿਹੜੀ ਮੈਨ ਮੇਡ ਆਪਾਂ ਨੂੰ ਪਰੇਸ਼ਾਨੀ ਆ, ਇਹ ਜ਼ਿਆਦਾ ਆਈ ਆ। ਜਿੱਦੇ ਇਹਦੇ ਚੋਂ ਆਪਾਂ ਨਿਕਲਾਂਗੇ ਤਾਂ ਇਹ ਜਿਹੜੇ ਏਰੀਏ ਦੀ ਮੈਂ ਗੱਲ ਕਰ ਰਿਹਾ ਗਾ, ਇਹ ਏਰੀਆ ਨੇ ਦੋਸਤੋ ਡਿਵੈਲਪ ਹੋਣਾ ਹੀ ਹੋਣਾਗਾ। ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਇਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਜਿਵੇਂ ਤੁਸੀਂ ਪੰਜਾਬ ਦੇ ਵਿੱਚ ਮੇਰੇ ਨਾਲ ਰੋਜ਼ ਮਤਲਬ ਲੋਕ ਠਹਿਕਦੇ ਨੇ, ਰੋਜ਼ ਮੇਰੀ ਵੀਡੀਓ ਤੇ ਕੋਈ ਕਮੈਂਟ ਕਰਦਾ, ਨਹੀਂ ਜੀ ਹੁਣ ਤਾਂ ਪੰਜਾਬ ਦੇ ਵਿੱਚ ਜ਼ਮੀਨਾਂ ਸਸਤੀਆਂ ਹੋ ਜਾਣਗੀਆਂ, ਉੱਥੇ ਤਾਂ ਆਹ ਹੋ ਜੂ, ਉੱਥੇ ਤਾਂ ਮਹਿੰਗੀ, ਕੋਈ ਕਹਿੰਦਾ ਮਹਿੰਗੀ ਹੋ ਜੂ, ਕੋਈ ਕਹਿੰਦਾ ਸਸਤੀ ਹੋ ਜੂ। ਮਤਲਬ ਉਹ ਮੇਰੇ ਵੀਰ ਸੋਚਦੇ ਨੇ ਵੀ ਸ਼ਾਇਦ ਸਾਡੇ ਕਮੈਂਟਾਂ ਨਾਲ ਹੀ ਮਹਿੰਗੀ ਸਸਤੀ ਹੋ ਜੂ, ਜਾਂ ਉਹ ਸੋਚਦੇ ਨੇ ਸ਼ਾਇਦ ਮੇਰੇ ਵੀਡੀਓ ਪਾਉਣ ਨਾਲ ਜਾਂ ਮੇਰੇ ਟਾਈਟਲ ਲਿਖਣ ਨਾਲ ਮਹਿੰਗੀ ਸਸਤੀ ਹੋ ਜੂ। ਨਹੀਂ ਦੋਸਤੋ, ਉਹ ਮਤਲਬ ਜੋ ਮਾਰਕੀਟ ਚੱਲਣੀ ਆ ਉਵੇਂ ਹੀ ਚੱਲਣੀ ਆ। ਪਰ ਜਿਹੜੇ ਏਰੀਏ ਦੀ ਮੈਂ ਗੱਲ ਕਰ ਰਿਹਾ, ਇਹ ਤਾਂ ਮੈਂ ਜਿਹੜੀਆਂ ਗੱਲਾਂ ਤੁਹਾਨੂੰ ਪੰਜਾਬ ਦੀ ਗੱਲ ਕਰਦਾ, ਇਹ ਤਾਂ ਸ਼ਾਇਦ ਵਧੇ ਜਾਂ ਸ਼ਾਇਦ ਘਟੇ, ਔਰ ਹੌਲੀ ਹੌਲੀ ਘਟੇ ਵਧੇ, ਮਤਲਬ ਸ਼ਾਇਦ ਲੱਗ ਗਿਆ ਨਾਲ, ਪਤਾ ਨਹੀਂ ਮਹਿੰਗੀ ਹੋਊ ਜਾਂ ਸਸਤੀ ਹੋਊ। ਪਰ ਜਿਹੜੀ ਮੈਂ ਇਲਾਕੇ ਦੀ ਗੱਲ ਕਰ ਰਿਹਾ, ਮੋਹਾਲੀ ਦੇ ਨਾਲ ਲੱਗਦੇ ਪਿੰਡ ਨੇ, ਉਹਨਾਂ ਨੇ ਮਹਿੰਗੇ ਹੋਣਾ ਹੀ ਹੋਣਾ। ਉਹਨਾਂ ਨੂੰ ਕੋਈ ਮਤਲਬ ਜੋ ਮਰਜ਼ੀ ਸਰਕਾਰ ਆ ਜੇ, ਕਿਉਂਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇਗੀਆਂ। ਪੋਲੀਟੀਕਲ ਪਾਰਟੀ, ਆਮ ਆਦਮੀ ਪਾਰਟੀ ਆ ਗਈ, ਕੱਲ੍ਹ ਨੂੰ ਅਕਾਲੀ ਦਲ ਆ ਜੂ, ਪਰਸੋਂ ਨੂੰ ਕਾਂਗਰਸ ਆ ਜੂ, ਫੇਰ ਕੋਈ ਆ ਜੂ, ਇਹਨਾਂ ਨਾਲ ਕੋਈ ਫਰਕ ਨਹੀਂ ਪੈਣਾ। ਜਿਹੜਾ ਮਤਲਬ ਉੱਥੇ ਜਿਹੜੀਆਂ ਅਥਾਰਟੀ ਕੰਮ ਕਰਦੀਆਂ ਨੇ, ਗਮਾਡਾ ਕੰਮ ਕਰਦਾ, ਮਤਲਬ ਉਹ ਮਹਿਕਮੇ ਨੇ ਕੰਮ ਕਰਨਾਗਾ ਉੱਥੇ, ਉਹਦੀ ਡਿਵੈਲਪਮੈਂਟ ਉਹ ਮਹਿਕਮਾ ਦੇਖ ਰਿਹਾ। ਸਰਕਾਰਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ, ਉਹ ਅਫਸਰ ਦੇਖ ਰਹੇ ਨੇ। ਉਹ ਚੀਜ਼ ਜਿਹੜੀ ਹੈਗੀ ਆ, ਉਹਨੇ ਡਿਵੈਲਪਮੈਂਟ ਹੋਣੀ ਹੋਣੀ ਆ। ਉਹ ਟਰਾਈ ਸਿਟੀ ਬਣ ਗਿਆ। ਮੋਹਾਲੀ ਮੋਹਾਲੀ ਨਹੀਂ ਹੈ, ਮੋਹਾਲੀ ਟਰਾਈ ਸਿਟੀ ਹੈ ਦੋਸਤੋ, ਮੋਹਾਲੀ ਟਰਾਈ ਸਿਟੀ ਹੈ। ਉਸ ਨੂੰ ਦਿੱਲੀ NCR ਨੂੰ, ਜੇ ਤੁਸੀਂ ਮੇਰੇ ਇਹਨਾਂ ਗੱਲਾਂ ਨੂੰ ਯਾਦ ਰੱਖਿਓ, ਦਿੱਲੀ NCR ਨੂੰ ਫੇਲ ਜੇ ਨਾ ਕੀਤਾ ਮੋਹਾਲੀ ਟਰਾਈ ਸਿਟੀ ਨੇ, ਤਾਂ ਮੈਨੂੰ ਤੁਸੀਂ ਗੁਰਮੀਤ ਸਿੰਘ ਸੰਧੂ ਨਾ ਕਿਹੋ। ਇਹ ਮੇਰਾ ਬੋਲਿਆ ਯਾਦ ਰੱਖਿਓ, ਦਿੱਲੀ ਨੂੰ ਫੇਲ ਕਰੂਗਾ, ਦਿੱਲੀ ਨੂੰ ਕ੍ਰਾਸ ਕਰੂਗਾ ਮੋਹਾਲੀ। ਸੋ ਮੈਂ ਬੇਨਤੀ ਕਰਦਾ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ, ਜਿਹੜੇ ਤੁਸੀਂ ਸਸਤੀ ਜ਼ਮੀਨ ਵੇਚ ਕੇ ਇੱਕੋ ਹੀ ਗੱਲ ਨੂੰ ਬਸ ਮੰਨੀ ਬੈਠੇ ਹੋ ਵੀ ਅਸੀਂ ਹੋਰ ਸਸਤੀ ਜ਼ਮੀਨ ਖਰੀਦਣੀ ਆ, ਇਹ ਸਿਆਣਪ ਨਹੀਂ ਹੈਗੀ। ਤੁਸੀਂ ਉਹ ਜ਼ਮੀਨ ਖਰੀਦੋ ਜਿਹੜੀ ਦਾ ਭਵਿੱਖ ਬਹੁਤ ਵਧੀਆ ਗਾ, ਜਿਹੜੀ ਦਾ ਭਵਿੱਖ ਬਹੁਤ ਵਧੀਆ। ਤੁਸੀਂ ਮੇਰੇ ਕਹਿਣ ਅਨੁਸਾਰ ਅੱਜ ਮੋਹਾਲੀ ਜ਼ਮੀਨ ਖਰੀਦ ਲੈਂਦੇ ਹੋ ਔਰ ਜ਼ਮੀਨ ਉਹ 2-4 ਸਾਲਾਂ ਦੇ ਵਿੱਚ ਕਈ ਗੁਣਾ ਵੱਧ ਜਾਂਦੀ ਆ, ਉਦੋਂ ਬਾਅਦ ਵੇਚ ਕੇ ਖਰੀਦ ਲਿਓ ਜਿੱਥੇ ਤੁਸੀਂ ਜ਼ਮੀਨ, ਮਤਲਬ ਜੇ ਖੇਤੀਬਾੜੀ ਵਾਲੀ ਲਈ ਖਰੀਦਣੀ ਆ ਤਾਂ ਉੱਥੇ ਜਿੰਨੀ ਮਰਜ਼ੀ ਖਰੀਦ ਲਿਓ।
ਸੋ ਮੇਰਾ ਇੱਕੋ ਹੀ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਮੈਂ ਹਮੇਸ਼ਾ ਕਰਦਾ ਹੁੰਦਾ ਕਿ ਬਿਜ਼ਨਸਮੈਨ ਬਣੋ, ਜੱਟ ਨਾ ਬਣੋ। ਜੱਟ ਤਾਂ ਅਸੀਂ ਹੈਗੇ ਹੀ ਆ, ਜਟਵੈਰ ਨਾ ਬਣੋ। ਸਿਰਫ ਆਪਣੇ ਆਪ ਨੂੰ ਇਹ ਨਾ ਕਹੋ ਕਿ ਅਸੀਂ ਤਾਂ ਜੀ ਜੱਟ ਹਾਂ ਜੀ, ਅਸੀਂ ਤਾਂ ਜੀ ਖੇਤੀ ਕਰਦੇ ਹਾਂ ਜੀ, ਸਾਨੂੰ ਤਾਂ ਜੀ ਹੋਰ ਕੁਛ ਆਉਂਦਾ ਹੀ ਨਹੀਂ। ਨਹੀਂ, ਆਪਣੇ ਆਪ ਨੂੰ ਬਿਜ਼ਨਸਮੈਨ ਵੀ ਬਣਾਓ, ਜ਼ਿਮੀਂਦਾਰ ਵੀ ਰਹੋ, ਜੱਟ ਵੀ ਰਹੋ, ਜ਼ਮੀਨ ਦੇ ਮਾਲਕ ਵੀ ਜ਼ਮੀਨ ਦੇ ਰਹੋ, ਲੇਕਿਨ ਆਪਣੀ ਜਿਹੜੀ ਪ੍ਰਾਪਰਟੀ ਆ ਉਹਨੂੰ ਵਧਾਓ। ਸੋ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਜੇ ਕੁਝ ਸਮਝ ਪੈ ਗਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਜੇ ਤੁਹਾਨੂੰ ਕੋਈ ਗੱਲ ਸਮਝ ਨਹੀਂ ਪਈ ਤਾਂ ਮੇਰਾ ਫੋਨ ਨੰਬਰ ਤਾਂ 24 ਘੰਟੇ ਤੁਹਾਡੇ ਕੋਲ ਹੀ ਆ, ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ। ਇੱਕ ਵਾਰੀ ਫੋਨ ਨਹੀਂ ਚੱਕਿਆ ਤਾਂ ਦੂਜੀ ਵਾਰੀ ਕਰ ਸਕਦੇ ਹੋ, ਕਿਉਂਕਿ ਮੈਂ ਫੋਨ ਜ਼ਿਆਦਾ ਆਉਂਦੇ ਨੇ, ਕਈ ਵਾਰੀ ਨਹੀਂ ਚੱਕਿਆ ਜਾਂਦਾ, ਤੇ ਤੁਸੀਂ ਮੇਰੇ ਤੋਂ ਰਾਏ ਲੈ ਸਕਦੇ ਹੋ, ਕੋਈ ਚੱਕਰ ਨਹੀਂ। ਮੈਂ ਕੋਈ ਕਿਸੇ ਨੂੰ ਇਹ ਨਹੀਂ ਕਹਿੰਦਾ ਹੁੰਦਾ ਮੇਰੇ ਰਾਹੀਂ ਜ਼ਮੀਨ ਲਓ, ਜਿਹਦੇ ਰਾਹੀਂ ਲੈਣੀ ਆ ਉਹਦੇ ਰਾਹੀਂ ਲੈ ਲਿਓ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੇਰੇ ਰਾਹੀਂ ਲੈ ਲਓਗੇ ਤਾਂ ਤੁਹਾਨੂੰ ਕੋਈ ਮੈਂ ਗਲਤ ਰਾਏ ਨਹੀਂ ਦਿੰਦਾ, ਕਿਸੇ ਰਾਹੀਂ ਹੋਰ ਵੀ ਲੈ ਲਓਗੇ ਤਾਂ ਵੀ ਬਹੁਤ ਅੱਛੇ ਅੱਛੇ ਵੀਰ ਬੈਠੇ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।